ਕਿ ਕਿਹਨਾਂ ਗੱਲਾਂ ਨੂੰ ਲੈ ਕੇ ਤੁਸੀਂ ਅੱਜ ਪਾਰਟੀ ਛੱਡੀ ਹੈ? ਸ਼੍ਰੋਮਣੀ ਅਕਾਲੀ ਦਲ 'ਚ ਤੁਹਾਡਾ ਵੱਡਾ ਨਾਂ ਸੀਗਾ ਤੇ ਚਾਰੋ ਜੋਈਆਂ ਵੀ ਚੱਲਦੀਆਂ ਰਹੀਆਂ ਦੇਰ ਰਾਤ ਤੱਕ, ਸਾਡੇ ਕੋਲ ਖਬਰ ਸੀ ਕਿ ਤੁਹਾਨੂੰ ਰੋਕਣ ਦੀ ਕੋਸ਼ਿਸ਼ ਵੀ ਕੀਤੀ ਗਈ।
ਗੱਲ ਇਹ ਵੀ ਜੀ, ਜਿਹੜੀ ਮਾਨ ਸਾਹਿਬ ਦੀ ਸਰਕਾਰ ਹੈ, ਅਸੀਂ ਉਹਨਾਂ ਦੀ ਸੋਚ ਨੂੰ ਵੇਖ ਕੇ, ਉਹਨਾਂ ਦੇ ਕੰਮਾਂ ਕਾਰਾਂ ਨੂੰ ਵੇਖ ਕੇ, ਅਸੀਂ ਅੱਜ ਇੰਨੀ ਪੁਰਾਣੀ ਪਾਰਟੀ ਦੇ ਵਿੱਚ ਅਸੀਂ ਰਹਿ ਕੇ, ਸਾਡੇ ਪਿਓ ਦਾਦਿਆਂ ਤੋਂ ਲੈ ਕੇ ਪਾਰਟੀ ਸੀ, ਕਿਸੇ ਦਾ ਪਾਰਟੀ ਛੱਡਣ ਤੇ ਦਿਲ ਨਹੀਂ ਕਰਦਾ। ਜਦੋਂ ਪਾਰਟੀ ਹੀ ਬੇਈਮਾਨਾਂ ਦੀ ਹੋ ਜਾਏ, ਫਿਰ ਛੱਡਣੀ ਪੈਂਦੀ ਹੈ। ਅਸੀਂ ਇਹ ਸੋਚ ਨੂੰ ਲੈ ਕੇ ਪਾਰਟੀ ਛੱਡ ਕੇ ਮਾਨ ਸਾਹਿਬ ਦੀ ਸੋਚ ਨੂੰ ਲੈ ਕੇ ਪਾਰਟੀ ਜੁਆਇਨ ਕੀਤੀ।
ਬਰਗਾੜੀ ਕਾਂਡ ਦੇ ਲਈ ਅਕਾਲੀ ਦਲ ਨੂੰ ਦੋਸ਼ੀ ਮੰਨਦੇ ਹੋ ਤੁਸੀਂ ਕਿ ਬਰਗਾੜੀ ਕਾਂਡ ਲਈ ਅਕਾਲੀ ਦਲ ਦੋਸ਼ੀ ਹੈ?
ਤੁਸੀਂ ਵੇਖੋ, ਉਹ ਵੱਡੀਆਂ ਗੱਲਾਂ ਨੇ ਜੀ, ਉਹ ਵੱਡੀਆਂ ਗੱਲਾਂ ਨੇ। ਅਸੀਂ ਆਪਣੀ ਸੋਚ ਨੂੰ ਲੈ ਕੇ ਅਸੀਂ ਆਪਣੀ ਸੋਚ ਨੂੰ ਲੈ ਕੇ, ਅਸੀਂ ਆਪਣੇ ਬਲਬੂਤੇ ਨੂੰ ਲੈ ਕੇ।
ਗੁਰੂ ਗ੍ਰੰਥ ਸਾਹਿਬ ਤਾਂ ਸਾਰਿਆਂ ਲਈ ਹੈ ਨਾ ਸਰ, ਸਾਡੇ ਲਈ।
ਤੇ ਦੂਜੀ ਗੱਲ ਜ਼ਰੂਰ ਹੈ ਵੀ ਸਾਡੇ ਹਲਕੇ ਦੇ ਜਿਹੜੇ ਐਮਐਲਏ ਸਾਹਿਬ ਨੇ ਕੁਲਵੰਤ ਜੀ, ਅਸੀਂ ਉਹਨਾਂ ਦੀ ਸੋਚ ਨੂੰ ਲੈ ਕੇ, ਉਹਨਾਂ ਦੇ ਕੰਮਾਂ ਕਾਰਾਂ ਨੂੰ ਲੈ ਕੇ ਅਸੀਂ ਪਾਰਟੀ ਨੂੰ ਅਲਵਿਦਾ ਕਹਿ ਕੇ ਆ ਝਾੜੂ ਦਾ ਪੱਲਾ ਫੜਿਆ।
ਬਗਰਾਹਾ ਸਾਹਿਬ, ਤੁਸੀਂ ਪੰਥਕ ਮੰਨੇ ਜਾਂਦੇ ਹੋ, ਤੁਹਾਡਾ ਪੂਰਾ ਪਰਿਵਾਰ ਲੰਮੇ ਸਮੇਂ ਤੋਂ ਪੰਥ ਦੀ ਸੇਵਾ ਕਰਦਾ ਆ ਰਿਹਾ। ਕਿਹਨਾਂ ਗੱਲਾਂ ਨੂੰ ਲੈ ਕੇ ਅਕਾਲੀ ਦਲ ਨਾਲ ਮਤਭੇਦ ਹੋਏ? ਬਰਗਾੜੀ ਕਾਂਡ ਇੱਕ ਵੱਡਾ ਮੁੱਦਾ ਹੈ, ਕੀ ਉਹਦਾ ਸੀਨ ਤੁਹਾਡੇ ਅੰਦਰ ਹੈ ਹਜੇ?
ਨਹੀਂ, ਮੈਂ ਤਾਂ ਜਿਹੜਾ ਸ਼ਬਦ ਗੁਰੂ ਨੂੰ ਮੰਨਦਾ ਹੈ, ਜਿਹੜਾ ਜਿਵੇਂ ਦੇਹ ਗੁਰੂ ਹੈ ਨਾ, ਮੰਨ ਜਿਵੇਂ ਹੁਣ ਅਸੀਂ ਮੂਰਤੀ ਪੂਜਣ ਨੂੰ ਤੁਰ ਪਏ, ਸਾਡਾ ਅੱਜ ਕੌਮ ਜਿਹੜੀ ਆ, ਪਰ ਉਹ ਗਲਤ ਹੈ। ਸਾਡਾ ਗੁਰੂ ਨਾਨਕ ਸਾਹਿਬ ਨੇ ਸਿੱਧਾ ਨੇ ਸਵਾਲ ਕੀਤਾ ਵੀ ਤੁਹਾਡਾ ਗੁਰੂ ਕੌਣ ਹੈ? ਉਹਨਾਂ ਦਾ ਸ਼ਬਦ ਗੁਰੂ ਸੁਰਤ ਤੁਧ ਚੇਲਾ, ਮੇਰਾ ਸ਼ਬਦ ਗੁਰੂ ਆ। ਉਹ ਚਲੋ ਇਹੋ ਜਿਹੇ ਮਸਲੇ ਵੱਡੇ ਆ, ਵਿਚਾਰਨ ਵਾਲੇ ਆ, ਵਿਦਵਾਨਾਂ ਦੇ ਆ ਜਾਂ ਹੋਰ ਦੇ, ਉਹਦੇ ਤੇ ਨਹੀਂ ਮੈਂ ਬੋਲਦਾ। ਮੈਂ ਤਾਂ ਨਿੱਜੀ ਵੇਖੋ ਨਹਿਰੀ ਪਾਣੀ ਆ ਜਿਹੜਾ ਇਹ ਸਰਕਾਰ ਨੇ ਦੋ ਪੁਆਇੰਟ ਦੋ ਤੋਂ ਵਧਾ ਕੇ ਸਾਢੇ ਤਿੰਨ ਪੁਆਇੰਟ ਕਰ ਦਿੱਤਾ। ਸੂਏ ਨਵੇਂ ਬਣ ਰਹੇ ਆ, ਪਾਈਪਲਾਈਨਾਂ ਬਣ ਰਹੀਆਂ, ਜ਼ਿਮੀਂਦਾਰਾਂ ਨੂੰ ਪਾਣੀ, ਧਰਤੀ 'ਚ ਪਾਣੀ ਜਾਊਗਾ ਤੇ ਉੱਥੇ ਆਟੋਮੈਟਿਕ ਥੱਲੇ ਵਾਲਾ ਪਾਣੀ ਘੱਟ ਕੱਢਾਂਗੇ ਤੇ ਜੀ ਆਉਣ ਵਾਲਾ ਜਿਹੜਾ ਸਾਡਾ ਭਵਿੱਖ ਆ ਉਹ ਬਚੂਗਾ। ਖੇਤੀ ਨਾਲ ਹੀ ਜੁੜਿਆ ਹੋਇਆ ਸਾਡਾ ਸੂਬਾ ਹੈ।
ਅਕਾਲੀ ਦਲ ਕਿੱਥੇ ਖੜੂਗਾ ਇਸ ਇਲੈਕਸ਼ਨ 'ਚ? ਤੁਸੀਂ ਰਹੇ ਹੋ ਨਾਲ ਉਹਨਾਂ ਦੇ।
ਇਹ ਕਿ ਮੈਂ ਹੁਣ ਕਹਿ ਮੈਂ ਕੁਝ ਨਹੀਂ ਕਹਿ ਸਕਦਾ ਇਸ ਬਾਰੇ ਅਕਾਲੀ ਦਲ ਬਾਰੇ। ਮੈਂ ਜਦੋਂ ਅਕਾਲੀ ਦਲ ਨਾਲ ਸੰਬੰਧਿਤ ਨਹੀਂ ਰਿਹਾ, ਮੈਂ ਤਾਂ ਹੁਣ ਆਪ ਪਾਰਟੀ ਦੇ ਵਿੱਚੋਂ ਵੀ ਕਿੱਥੇ ਆ।
ਵਿਧਾਇਕ ਸਾਹਿਬ, ਅੱਜ ਜੁਆਇਨਿੰਗ ਹੋਈ ਹੈ ਵੱਡੇ ਲੈਵਲ ਦੇ ਉੱਤੇ, ਬਹੁਤ ਸਾਰੇ ਅਕਾਲੀ ਜਥੇਦਾਰ ਜਿਹੜੇ ਨਾਮੀ ਜਥੇਦਾਰ ਸੀ, ਜਿਨ੍ਹਾਂ ਦੇ ਆਸਰੇ ਅਕਾਲੀ ਦਲ ਇੱਥੇ ਚੱਲਦਾ ਸੀ, ਉਹ ਅੱਜ ਪਾਰਟੀ ਨੂੰ ਅਲਵਿਦਾ ਕਹਿ ਚੁੱਕੇ ਨੇ। ਕਿੰਨੀ ਕੁ ਤਾਕਤ ਮਹਿਸੂਸ ਕਰਦੇ ਹੋ ਅੱਜ ਆਮ ਆਦਮੀ ਪਾਰਟੀ ਨੂੰ ਮਿਲੀ?
ਅੱਜ ਕੋਈ ਅ, ਮੇਰੀ ਖੁਸ਼ੀ ਦਾ ਟਿਕਾਣਾ ਨਹੀਂ ਹੈਗਾ ਜੀ ਕਿ ਅੱਜ ਉਹ ਥੰਮ ਜਿਹੜੇ ਅਕਾਲੀ ਦਲ ਨੂੰ ਇੱਥੋਂ ਹਰ ਵਾਰੀ ਅ, ਜਿੱਤ ਦੇ ਕੇ ਭੇਜਦੇ ਸੀਗੇ, ਔਰ ਅੱਜ ਉਹਨਾਂ ਨੇ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ, ਮਾਨ ਸਾਹਿਬ ਦੇ ਚੰਗੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਨੇ ਅੱਜ ਆਮ ਆਦਮੀ ਪਾਰਟੀ ਜੁਆਇਨ ਕਰੀ ਹੈ, ਬਿਨਾਂ ਸ਼ਰਤ ਤੋਂ ਜੁਆਇਨ ਕਰੀ ਹੈ। ਸੋ ਭੁਚਾਲ ਲਿਆਵਾਂਗੇ ਜੀ, ਕਿਉਂਕਿ ਮੈਂ ਲੋਕਾਂ ਦੇ ਨਾਲ ਵਾਅਦਾ ਕੀਤਾ ਸੀਗਾ ਇਲੈਕਸ਼ਨ ਟਾਈਮ ਕਿ ਮੈਨੂੰ ਬੋਲਣ ਜੋਗਾ ਕਰ ਦਿਓ, ਤੁਹਾਡੇ ਨਾਲ ਵਾਅਦਾ ਹੈ ਕਿ ਤੁਹਾਡੀ ਗੱਲ ਹੈ ਜਿਹੜੀ ਉਹ ਵਿਧਾਨ ਸਭਾ ਦੇ ਵਿੱਚ ਰੱਖਾਂਗਾ। ਜਦੋਂ ਜਦੋਂ ਵੀ ਮੈਨੂੰ ਮੌਕਾ ਮਿਲਦਾ ਵਿਧਾਨ ਸਭਾ ਦੇ ਵਿੱਚ ਬੋਲਣ ਦਾ, ਤਾਂ ਆਪਣੇ ਹਲਕੇ ਦੀ ਗੱਲ ਕਰਦਾ ਔਰ ਉਸ ਤੇ ਕੰਮ ਹੁੰਦੇ ਨੇ। ਉਹਨਾਂ ਕੰਮਾਂ ਨੂੰ ਦੇਖਦਿਆਂ ਅੱਜ ਸਰਦਾਰ ਸੁਰਜੀਤ ਸਿੰਘ ਸਰਪੰਚ ਔਰ ਕਾਰਜ ਸਿੰਘ ਬਕਰਾਹਾ ਜੀ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਜੀ। ਸੋ ਇਹਨਾਂ ਦਾ ਮੈਂ ਧੰਨਵਾਦ ਕਰਦਾ, welcome ਕਰਦਾ ਪਾਰਟੀ ਦੇ ਵਿੱਚ ਆਉਣ ਤੇ, ਔਰ ਇਹਨਾਂ ਨੂੰ ਵਿਸ਼ਵਾਸ ਵੀ ਦਵਾਉਣਾ, ਵਾਅਦਾ ਵੀ ਕਰਦਾ ਕਿ ਪਾਰਟੀ ਦੇ ਵਿੱਚ ਤੁਹਾਡਾ ਬਣਦਾ ਜਿਹੜਾ ਮਾਣ ਸਤਿਕਾਰ ਹੈ ਉਹ ਕੀਤਾ ਜਾਊ।
ਤੁਹਾਨੂੰ
ਸੀਗੇ, ਉਹਨੂੰ ਛੱਡ ਕੇ ਅੱਜ ਆਮ ਆਦਮੀ ਪਾਰਟੀ ਦਾ ਲੜ ਫੜਿਆ। ਔਰ ਮੈਨੂੰ ਖੁਸ਼ੀ ਇਸ ਗੱਲ ਦੀ ਗੱਲ ਹੈ ਵੀ ਇਹਨਾਂ ਨੇ ਜਿਹੜਾ ਇਹ ਇਹਨਾਂ ਨੇ ਜਿਹੜੀ ਮੈਨੂੰ ਗੱਲ ਕਹੀ ਹੈ ਵੀ ਸਾਡੇ ਇਲਾਕੇ ਦੇ ਉਹ ਕੰਮ ਜਿਹੜੇ ਪਿਛਲੇ ਪੰਜਾਹ ਸਾਲ ਤੋਂ ਨਹੀਂ ਹੋਏ ਸੀਗੇ, ਸਾਡੇ ਖੇਤਾਂ ਤੱਕ, ਟੇਲਾਂ ਤੱਕ ਪਾਣੀ ਇਸ ਵਾਰੀ ਪਹੁੰਚਿਆ। ਮਾਨ ਸਾਹਿਬ ਨੇ ਆਂਦੇ ਹੀ ਸਾਡਾ ਕੋਟਾ ਤਕਰੀਬਨ ਦੁੱਗਣਾ ਕਰਤਾ। ਜੇ ਬਹੁਤ ਸਾਰੇ ਕੰਮ ਹੋਣੇ ਜੇ ਦੋ ਸਾਲ ਹੋਏ ਆ ਜੀ। ਇਸ ਤੋਂ ਸਿਵਾਏ ਬਿਜਲੀ ਦੇ ਬਿੱਲ ਲੋਕਾਂ ਦੇ ਜ਼ੀਰੋ ਆਉਂਦੇ ਆ। ਔਰ ਇਹਨਾਂ ਨੇ ਮੈਨੂੰ ਦੱਸਿਆ ਕਿ ਜਿਹੜੇ ਸਾਡੇ ਦਵਾਈਆਂ ਵੀ ਪਹੁੰਚੀਆਂ, ਡਾਕਟਰ ਵੀ ਆ ਰਹੇ, ਅੱਗੇ ਨਾਲੋਂ ਬਹੁਤ ਫਰਕ ਪੈ ਰਿਹਾ ਬਹੁਤ ਸਾਰਾ। ਤੇ ਮੈਂ ਹੋਰ ਵੀ ਬਹੁਤ ਸਾਰੇ ਅਸੀਂ ਜਿਹੜੇ ਕੰਮ ਹੈਗੇ, ਇਹਨਾਂ ਇਹਨਾਂ ਨੇ ਉਹਦੀ ਪ੍ਰੇਜ਼ ਕੀਤੀ ਆ। ਹੁਣ ਪਹਿਲਾਂ ਪਟਿਆਲੇ ਜਾਂਦੇ ਸੀ ਜੀ, ਆਈ ਵਾਰੀ ਟੈਕਸ ਲੱਗ ਜਾਂਦਾ ਸੀ, ਟੋਲ ਟੈਕਸ, ਉਹ ਬੰਦ ਹੋਇਆ ਜੀ। ਸੋ ਮਾਨ ਸਰਕਾਰ ਦੇ ਕੰਮ ਤੋਂ ਖੁਸ਼ ਹੋ ਕੇ ਇਹਨਾਂ ਨੇ ਆਮ ਆਦਮੀ ਪਾਰਟੀ ਦਾ ਲੜ ਫੜਿਆ ਔਰ ਅਸੀਂ ਇਹਨਾਂ ਨੂੰ ਪੂਰਾ ਮਾਣ ਸਤਿਕਾਰ ਵੀ ਮਿਲੇਗਾ ਜੀ, ਇਲਾਕੇ ਦੇ ਕੰਮ ਵੀ ਹੋਣਗੇ। ਜਿਹੜੀਆਂ ਤੁਹਾਡੀਆਂ ਬਹੁਤ ਪੁਰਾਣੀਆਂ ਮੁੱਦੇ ਹੈਗੇ, ਚਾਹੇ ਘੱਗਰ ਦੇ ਪਾਣੀ ਦਾ ਜੀ, ਦੇਖੋ ਪਿਛਲੇ ਸਾਲ ਹੜ੍ਹ ਆਏ ਆ, ਕਿੰਨੀ ਬਰਬਾਦੀ ਹੋਈ ਹੈ, ਉਹਦਾ ਸਥਾਈ ਹੱਲ ਕਰਾਂਗੇ ਜੀ। ਜਿਹੜੇ ਸਾਡੇ ਅੱਠ ਸੌ ਕਰੋੜ ਰੁਪਏ ਰੋਕੇ ਹੋਏ ਆ, ਉਹ ਅਸੀਂ ਜਾ ਕੇ ਲੈ ਕੇ ਆਵਾਂਗੇ। ਮਾਨ ਸਰਕਾਰ ਨੂੰ ਜਿਹੜੇ ਹੈਗੇ ਆ ਉਹ ਹੋਰ ਵਧੀਆ ਹੋਰ ਹਸਪਤਾਲ ਬਣਾਵਾਂਗੇ, ਹੋਰ ਸਕੂਲ ਵਧੀਆ ਕਰਾਂਗੇ, ਬੱਚਿਆਂ ਨੂੰ ਰੁਜ਼ਗਾਰ ਦਿਆਂਗੇ ਤਾਂ ਕਿ ਸਾਡੇ ਬੱਚਿਆਂ ਨੂੰ ਬਾਹਰ ਨਾ ਜਾਣਾ ਪਵੇ। ਲੋਕ ਪੱਖੀ ਜਿਹੜੇ ਕੰਮ ਹੈ, ਲੋਕਾਂ ਦੇ ਖੇਤਾਂ ਤੱਕ ਮਤਲਬ ਪਾਣੀ, ਘਰਾਂ ਤੱਕ ਪੀਣ ਵਾਲਾ ਪਾਣੀ ਚੌਵੀ ਘੰਟੇ ਜੀ, ਔਰ ਖੇਤਾਂ ਤੱਕ ਜਿਹੜਾ ਅਸੀਂ ਨਹਿਰਾਂ ਦਾ ਪਾਣੀ ਪਹੁੰਚਾਵਾਂਗੇ ਜੀ। ਔਰ ਘੱਗਰ ਦਾ ਪਾਣੀ ਸਾਫ਼ ਕਰਕੇ ਉਹਨੂੰ ਅਸੀਂ ਹੌਲੀ ਹੌਲੀ ਦੋ ਚਾਰ ਪੰਜ ਸਾਲ ਦੇ ਵਿੱਚ ਉਹਨੂੰ ਅਸੀਂ ਜਿਹੜਾ ਹੈਗਾ ਇਕੱਲੇ ਇਕੱਲੇ ਖੇਤ ਤੱਕ ਪਹੁੰਚਾਵਾਂਗੇ। ਸਾਨੂੰ ਜ਼ਮੀਨ ਦੇ ਨੀਚੋਂ ਵੀ ਪਾਣੀ ਨਹੀਂ ਕੱਢਣਾ ਪਊਗਾ ਜੀ, ਇੰਨਾ ਪਾਣੀ ਹੈ ਸਾਡੇ ਕੋਲੇ, ਉਹਦੀ ਸਾਂਭ ਸੰਭਾਲ ਠੀਕ ਕਰਾਂਗੇ। ਕਿਸਾਨ ਆਪਣੇ ਹੱਕਾਂ ਲਈ ਲੜਦੇ ਆ ਜੀ, ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਹੋਏਗੀ ਕਿ ਪੰਜਾਬ ਦੇ ਕਿਸਾਨਾਂ ਨੂੰ ਉਹ ਦਿੱਲੀ ਜਾਣ ਤੋਂ ਰੋਕੋ, ਕਿਉਂਕਿ ਜਦੋਂ ਦਿੱਲੀ ਅਸੀਂ ਹੋਵਾਂਗੇ, ਇਸ ਵਾਰੀ ਸਾਡੀ ਸਰਕਾਰ ਇੰਡੀਆ ਗੱਠਜੋੜ ਦੀ ਬਣ ਜਾਣੀ ਆ, ਸਾਡੇ ਮੰਤਰੀ ਵੀ ਬਣਨਗੇ, ਕਿਸੇ ਦੀ ਹਿੰਮਤ ਨਹੀਂ ਹੋਏਗੀ ਜੀ। ਇਹਨਾਂ ਦਾ ਜਿਹੜੀਆਂ ਮੰਗਾਂ ਵਾਸਤੇ ਇਹ ਵਿਚਾਰੇ ਜਾ ਕੇ ਦਿੱਲੀ ਬੈਠੇ ਸੀ, ਸਿੰਘੂ ਬਾਰਡਰ ਤੇ ਬੈਠੇ ਸੀ ਤੇਰਾਂ ਮਹੀਨੇ, ਹੁਣ ਇੱਥੇ ਬੈਠੇ ਹੋਏ ਆ। ਇਹਨਾਂ ਨੂੰ ਅਸੀਂ ਫਸਲਾਂ ਦੀ ਵਾਜਬ ਕੀਮਤ ਐਮ ਐਸ ਪੀ ਦਿਆਂਗੇ, ਬੱਚਿਆਂ ਨੂੰ ਰੁਜ਼ਗਾਰ ਦਿਆਂਗੇ ਅਸੀਂ। ਇਹ ਜਿਹੜਾ ਤੁਹਾਡਾ ਅਗਨੀਵੀਰ ਨਹੀਂ ਹੋਣਗੇ ਜੀ, ਬੱਚਿਆਂ ਨੂੰ ਪੱਕੀਆਂ ਨੌਕਰੀਆਂ, ਪੂਰੀ ਤਨਖਾਹ, ਬਾਅਦ ਵਿੱਚ ਪੈਨਸ਼ਨ ਮਿਲੇਗੀ, ਇਹੋ ਜਿਹੀਆਂ ਨੌਕਰੀਆਂ ਦੇਵਾਂਗੇ ਫੌਜ ਵਿੱਚ ਵੀ ਤੇ ਦੂਜੀਆਂ ਵੀ। ਇਹ ਸਾਰੇ ਕੰਮ ਅਸੀਂ ਕਰਨੇ ਆ ਜੀ, ਮਿਲ ਕੇ ਹੰਭਲਾ ਮਾਰਾਂਗੇ। ਜਿਹੜੇ ਦਲ ਬਦਲੂ ਆ, ਜਿਹਨੂੰ ਚਾਰ ਵਾਰੀ ਐਮਪੀ ਬਣਾਇਆ ਉਹ ਪਾਰਟੀ ਬਦਲ ਗਈ, ਜਿਹਨੂੰ ਇੱਕ ਵਾਰੀ ਐਮਪੀ ਬਣਾਇਆ ਸੀ ਉਹ ਵੀ ਪਾਰਟੀ ਬਦਲ ਗਿਆ। ਇਹ ਜਿਹੜੇ ਦਲ ਬਦਲੂ ਆ, ਇਹਨਾਂ ਨੂੰ ਸਬਕ ਸਿਖਾਉਣ।
ਕਿਹਨਾਂ ਗੱਲਾਂ ਨੂੰ ਲੈ ਕੇ ਤੁਸੀਂ ਅੱਜ ਪਾਰਟੀ ਛੱਡੀ ਹੈ? ਸ਼੍ਰੋਮਣੀ ਅਕਾਲੀ ਦਲ 'ਚ ਤੁਹਾਡਾ ਵੱਡਾ ਨਾਂ ਸੀਗਾ ਤੇ ਚਾਰੋ ਜੋਈਆਂ ਵੀ ਚੱਲਦੀਆਂ ਰਹੀਆਂ ਦੇਰ ਰਾਤ ਤੱਕ, ਸਾਡੇ ਕੋਲ ਖਬਰ ਸੀ ਕਿ ਤੁਹਾਨੂੰ ਰੋਕਣ ਦੀ ਕੋਸ਼ਿਸ਼ ਵੀ ਕੀਤੀ ਗਈ।
ਗੱਲ ਇਹ ਵੀ ਜੀ, ਜਿਹੜੀ ਮਾਨ ਸਾਹਿਬ ਦੀ ਸਰਕਾਰ ਹੈ, ਅਸੀਂ ਉਹਨਾਂ ਦੀ ਸੋਚ ਨੂੰ ਵੇਖ ਕੇ, ਉਹਨਾਂ ਦੇ ਕੰਮਾਂ ਕਾਰਾਂ ਨੂੰ ਵੇਖ ਕੇ ਅਸੀਂ ਅੱਜ ਇੰਨੀ ਪੁਰਾਣੀ ਪਾਰਟੀ ਦੇ ਵਿੱਚ ਅਸੀਂ ਰਹਿ ਕੇ, ਸਾਡੇ ਪਿਓ ਦਾਦਿਆਂ ਤੋਂ ਲੈ ਕੇ ਪਾਰਟੀ ਸੀ, ਕਿਸੇ ਦਾ ਪਾਰਟੀ ਛੱਡਣ ਦਾ ਦਿਲ ਨਹੀਂ ਕਰਦਾ। ਜਦੋਂ ਪਾਰਟੀ ਹੀ ਬੇਈਮਾਨਾਂ ਦੀ ਹੋ ਜਾਏ ਫਿਰ ਛੱਡਣੀ ਪੈਂਦੀ ਹੈ। ਅਸੀਂ ਇਸ ਸੋਚ ਨੂੰ ਲੈ ਕੇ ਪਾਰਟੀ ਛੱਡ ਕੇ ਮਾਨ ਸਾਹਿਬ ਦੀ ਸੋਚ ਨੂੰ ਲੈ ਕੇ ਪਾਰਟੀ ਜੁਆਇਨ ਕੀਤੀ।
ਬਰਗਾੜੀ ਕਾਂਡ ਦੇ ਲਈ ਅਕਾਲੀ ਦਲ ਨੂੰ ਦੋਸ਼ੀ ਮੰਨਦੇ ਹੋ ਤੁਸੀਂ ਕਿ ਬਰਗਾੜੀ ਕਾਂਡ
ਤੁਸੀਂ ਵੇਖੋ, ਉਹ ਵੱਡੀਆਂ ਗੱਲਾਂ ਨੇ ਜੀ, ਉਹ ਵੱਡੀਆਂ ਗੱਲਾਂ ਨੇ। ਅਸੀਂ ਆਪਣੀ ਸੋਚ ਨੂੰ ਲੈ ਕੇ ਅਸੀਂ ਆਪਣੀ ਸੋਚ ਨੂੰ ਲੈ ਕੇ ਅਸੀਂ ਆਪਣੇ ਬਲਬੂਤੇ ਨੂੰ ਲੈ ਕੇ। ਤੇ ਦੂਜੀ ਗੱਲ ਜ਼ਰੂਰ ਹੈ ਵੀ ਸਾਡੇ ਹਲਕੇ ਦੇ ਜਿਹੜੇ ਐਮਐਲਏ ਸਾਹਿਬ ਨੇ, ਕੁਲਵੰਤ ਜੀ, ਅਸੀਂ ਉਹਨਾਂ ਦੀ ਸੋਚ ਨੂੰ ਲੈ ਕੇ, ਉਹਨਾਂ ਦੇ ਕੰਮਾਂ ਕਾਰਾਂ ਨੂੰ ਲੈ ਕੇ ਅਸੀਂ ਪਾਰਟੀ ਨੂੰ ਅਲਵਿਦਾ ਕਹਿ ਕੇ ਆ ਝਾੜੂ ਦਾ ਪੱਲਾ ਫੜਿਆ।
ਬਗਰਾਹਾ ਸਾਹਿਬ, ਤੁਸੀਂ ਪੰਥਕ ਮੰਨੇ ਜਾਂਦੇ ਹੋ, ਤੁਹਾਡਾ ਪੂਰਾ ਪਰਿਵਾਰ ਲੰਮੇ ਸਮੇਂ ਤੋਂ ਪੰਥ ਦੀ ਸੇਵਾ ਕਰਦਾ ਆ ਰਿਹਾ। ਇਹਨਾਂ ਗੱਲਾਂ ਨੂੰ ਲੈ ਕੇ ਅਕਾਲੀ ਦਲ ਨਾਲ ਮਤਭੇਦ ਹੋਏ, ਬਰਗਾੜੀ ਕਾਂਡ ਇੱਕ ਵੱਡਾ ਮੁੱਦਾ ਹੈ, ਕੀ ਉਹਦਾ ਸੀਨ ਤੁਹਾਡੇ ਅੰਦਰ ਹੈ ਹਜੇ?
ਨਹੀਂ, ਮੈਂ ਤਾਂ ਜਿਹੜਾ ਸ਼ਬਦ ਗੁਰੂ ਨੂੰ ਮੰਨਦਾ ਹੈ, ਜਿਹੜਾ ਜਿਵੇਂ ਦੇਹ ਗੁਰੂ ਹੈ ਨਾ, ਮੰਨ ਜਿਵੇਂ ਹੁਣ ਅਸੀਂ ਮੂਰਤੀ ਪੂਜਣ ਨੂੰ ਤੁਰ ਪਏ, ਸਾਡਾ ਅੱਜ ਕੌਮ ਜਿਹੜੀ ਆ, ਪਰ ਉਹ ਗਲਤ ਹੈ। ਸਾਡਾ ਗੁਰੂ ਨਾਨਕ ਸਾਹਿਬ ਨੇ ਸਿੱਧਾ ਨੇ ਸਵਾਲ ਕੀਤਾ ਵੀ ਤੁਹਾਡਾ ਗੁਰੂ ਕੌਣ ਹੈ? ਉਹਨਾਂ ਕਿਹਾ ਸ਼ਬਦ ਗੁਰੂ ਸੁਰਤ ਤੁਧ ਚੇਲਾ, ਮੇਰਾ ਸ਼ਬਦ ਗੁਰੂ ਆ। ਉਹ ਚਲੋ ਇਹੋ ਜਿਹੇ ਮਸਲੇ ਵੱਡੇ ਆ, ਵਿਚਾਰਨ ਵਾਲੇ ਆ, ਵਿਦਵਾਨਾਂ ਦੇ ਆ ਜਾਂ ਹੋਰ ਦੇ, ਉਹਦੇ ਨਹੀਂ ਮੈਂ ਬੋਲਦਾ। ਮੈਂ ਤਾਂ ਨਿੱਜੀ ਵੇਖੋ ਨਹਿਰੀ ਪਾਣੀ ਆ ਜਿਹੜਾ ਇਹ ਸਰਕਾਰ ਨੇ ਦੋ ਪੁਆਇੰਟ ਦੋ ਤੋਂ ਵਧਾ ਕੇ ਸਾਢੇ ਤਿੰਨ ਪੁਆਇੰਟ ਕਰ ਦਿੱਤਾ। ਸੂਏ ਨਵੇਂ ਬਣ ਰਹੇ ਆ, ਪਾਈਪਲਾਈਨਾਂ ਬਣ ਰਹੀਆਂ, ਜ਼ਿਮੀਂਦਾਰਾਂ ਨੂੰ ਪਾਣੀ, ਧਰਤੀ 'ਚ ਪਾਣੀ ਜਾਊਗਾ ਤੇ ਉੱਥੇ ਆਟੋਮੈਟਿਕ ਥੱਲੇ ਵਾਲਾ ਪਾਣੀ ਘੱਟ ਕੱਢਾਂਗੇ ਤੇ ਜੀ ਆਉਣ ਵਾਲਾ ਜਿਹੜਾ ਸਾਡਾ ਭਵਿੱਖ ਆ ਉਹ ਬਚੂਗਾ। ਖੇਤੀ ਨਾਲ ਹੀ ਜੁੜਿਆ ਹੋਇਆ ਸਾਡਾ ਸੂਬਾ ਹੈ।
ਅਕਾਲੀ ਦਲ ਕਿੱਥੇ ਖੜੂਗਾ ਇਸ ਇਲੈਕਸ਼ਨ 'ਚ? ਤੁਸੀਂ ਰਹੇ ਹੋ ਨਾਲ।
ਇਹ ਕਿ ਮੈਂ ਹੁਣ ਕਹਿ ਮੈਂ ਕੁਝ ਨਹੀਂ ਕਹਿ ਸਕਦਾ ਇਸ ਬਾਰੇ ਅਕਾਲੀ ਦਲ ਬਾਰੇ। ਮੈਂ ਜਦੋਂ ਅਕਾਲੀ ਦਲ ਨਾਲ ਸੰਬੰਧਿਤ ਨਹੀਂ ਰਿਹਾ, ਮੈਂ ਤਾਂ ਹੁਣ ਆਪ ਪਾਰਟੀ ਦੇ ਪਿੱਛੋਂ ਵੀ ਕਿੱਥੇ ਆ।
ਵਿਧਾਇਕ ਸਾਹਿਬ, ਅੱਜ ਜੁਆਇਨਿੰਗ ਹੋਈ ਹੈ ਵੱਡੇ ਲੈਵਲ ਦੇ ਉੱਤੇ, ਬਹੁਤ ਸਾਰੇ ਅਕਾਲੀ ਜਥੇਦਾਰ ਜਿਹੜੇ ਨਾਮੀ ਜਥੇਦਾਰ ਸੀ, ਜਿਨ੍ਹਾਂ ਦੇ ਆਸਰੇ ਅਕਾਲੀ ਦਲ ਇੱਥੇ ਚੱਲਦਾ ਸੀ, ਉਹ ਅੱਜ ਪਾਰਟੀ ਨੂੰ ਅਲਵਿਦਾ ਕਹਿ ਚੁੱਕੇ ਨੇ। ਕਿੰਨੀ ਕੁ ਤਾਕਤ ਮਹਿਸੂਸ ਕਰਦੇ ਹੋ ਅੱਜ ਆਮ ਆਦਮੀ ਪਾਰਟੀ ਨੂੰ ਮਿਲੀ?
ਅੱਜ ਕੋਈ ਮੇਰੀ ਖੁਸ਼ੀ ਦਾ ਟਿਕਾਣਾ ਨਹੀਂ ਹੈਗਾ ਜੀ ਕਿ ਅੱਜ ਉਹ ਥੰਮ ਜਿਹੜੇ ਅਕਾਲੀ ਦਲ ਨੂੰ ਇੱਥੋਂ ਹਰ ਵਾਰੀ ਜਿੱਤ ਦੇ ਕੇ ਭੇਜਦੇ ਸੀਗੇ, ਔਰ ਅੱਜ ਉਹਨਾਂ ਨੇ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ, ਮਾਨ ਸਾਹਿਬ ਦੇ ਚੰਗੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਨੇ ਅੱਜ ਆਮ ਆਦਮੀ ਪਾਰਟੀ ਜੁਆਇਨ ਕਰੀ ਹੈ, ਬਿਨਾਂ ਸ਼ਰਤ ਤੋਂ ਜੁਆਇਨ ਕਰੀ ਹੈ। ਸੋ ਭੁਚਾਲ ਲਿਆਵਾਂਗੇ ਜੀ, ਕਿਉਂਕਿ ਮੈਂ ਲੋਕਾਂ ਦੇ ਨਾਲ ਵਾਅਦਾ ਕੀਤਾ ਸੀਗਾ ਇਲੈਕਸ਼ਨ ਟਾਈਮ ਕਿ ਮੈਨੂੰ ਬੋਲਣ ਜੋਗਾ ਕਰ ਦਿਓ, ਤੁਹਾਡੇ ਨਾਲ ਵਾਅਦਾ ਹੈ ਕਿ ਤੁਹਾਡੀ ਗੱਲ ਹੈ ਜਿਹੜੀ ਉਹ ਵਿਧਾਨ ਸਭਾ ਦੇ ਵਿੱਚ ਰੱਖਾਂਗਾ। ਜਦੋਂ ਜਦੋਂ ਵੀ ਮੈਨੂੰ ਮੌਕਾ ਮਿਲਦਾ ਵਿਧਾਨ ਸਭਾ ਦੇ ਵਿੱਚ ਬੋਲਣ ਦਾ ਤਾਂ ਆਪਣੇ ਹਲਕੇ ਦੀ ਗੱਲ ਕਰਦਾ ਔਰ ਉਸ ਤੇ ਕੰਮ ਹੁੰਦੇ ਨੇ, ਉਹਨਾਂ ਕੰਮਾਂ ਨੂੰ ਦੇਖਦਿਆਂ ਅੱਜ ਸਰਦਾਰ ਸੁਰਜੀਤ ਸਿੰਘ ਸਰਪੰਚ ਔਰ ਕਾਰਜ ਸਿੰਘ ਬਕਰਾਹਾ ਜੀ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਜੀ। ਸੋ ਇਹਨਾਂ ਦਾ ਮੈਂ ਧੰਨਵਾਦ ਕਰਦਾ, welcome ਕਰਦਾ ਪਾਰਟੀ ਦੇ ਵਿੱਚ ਆਉਣ ਤੇ, ਔਰ ਇਹਨਾਂ ਨੂੰ ਵਿਸ਼ਵਾਸ ਵੀ ਦਵਾਉਣਾ, ਵਾਅਦਾ ਵੀ ਕਰਦਾ ਕਿ ਪਾਰਟੀ ਦੇ ਵਿੱਚ ਤੁਹਾਡਾ ਬਣਦਾ ਜਿਹੜਾ ਮਾਣ ਸਤਿਕਾਰ ਹੈ ਉਹ ਕੀਤਾ ਜਾਊ।
ਤੁਹਾਨੂੰ
ਸੀਗੇ, ਉਹਨੂੰ ਛੱਡ ਕੇ ਅੱਜ ਆਮ ਆਦਮੀ ਪਾਰਟੀ ਦਾ ਲੜ ਫੜਿਆ। ਔਰ ਮੈਨੂੰ ਖੁਸ਼ੀ ਇਸ ਗੱਲ ਦੀ ਗੱਲ ਹੈ ਵੀ ਇਹਨਾਂ ਨੇ ਜਿਹੜਾ ਇਹ ਇਹਨਾਂ ਨੇ ਜਿਹੜੀ ਮੈਨੂੰ ਗੱਲ ਕਹੀ ਹੈ ਵੀ ਸਾਡੇ ਇਲਾਕੇ ਦੇ ਉਹ ਕੰਮ ਜਿਹੜੇ ਪਿਛਲੇ ਪੰਜਾਹ ਸਾਲ ਤੋਂ ਨਹੀਂ ਹੋਏ ਸੀਗੇ, ਸਾਡੇ ਖੇਤਾਂ ਤੱਕ, ਟੇਲਾਂ ਤੱਕ ਪਾਣੀ ਇਸ ਵਾਰੀ ਪਹੁੰਚਿਆ। ਮਾਨ ਸਾਹਿਬ ਨੇ ਆਂਦੇ ਸਾਡਾ ਕੋਟਾ ਤਕਰੀਬਨ ਦੁੱਗਣਾ ਕਰਤਾ। ਜੇ ਬਹੁਤ ਸਾਰੇ ਕੰਮ ਹੋਣੇ, ਜੇ ਦੋ ਸਾਲ ਹੋਏ ਆ ਜੀ।
ਇਸ ਤੋਂ ਸਿਵਾਏ ਬਿਜਲੀ ਦੇ ਬਿੱਲ ਲੋਕਾਂ ਦੇ ਜ਼ੀਰੋ ਆਉਂਦੇ ਆ ਔਰ ਇਹਨਾਂ ਨੇ ਮੈਨੂੰ ਦੱਸਿਆ ਕਿ ਜਿਹੜੇ ਸਾਡੇ ਦਵਾਈਆਂ ਵੀ ਪਹੁੰਚੀਆਂ, ਡਾਕਟਰ ਵੀ ਆ ਰਹੇ, ਅੱਗੇ ਨਾਲੋਂ ਬਹੁਤ ਫਰਕ ਪੈ ਰਿਹਾ ਬਹੁਤ ਸਾਰਾ। ਤੇ ਮੈਂ ਹੋਰ ਵੀ ਬਹੁਤ ਸਾਰੇ ਅਸੀਂ ਜਿਹੜੇ ਕੰਮ ਹੈਗੇ, ਇਹਨਾਂ ਇਹਨਾਂ ਨੇ ਉਹਦੀ ਪ੍ਰੇਜ਼ ਕੀਤੀ ਆ। ਹੁਣ ਪਹਿਲਾਂ ਪਟਿਆਲੇ ਜਾਂਦੇ ਸੀ ਜੀ, ਆਈ ਵਾਰੀ ਟੈਕਸ ਲੱਗ ਜਾਂਦਾ ਸੀ, ਟੋਲ ਟੈਕਸ, ਉਹ ਬੰਦ ਹੋਇਆ ਜੀ। ਸੋ ਮਾਨ ਸਰਕਾਰ ਦੇ ਕੰਮ ਤੋਂ ਖੁਸ਼ ਹੋ ਕੇ ਇਹਨਾਂ ਨੇ ਆਮ ਆਦਮੀ ਪਾਰਟੀ ਦਾ ਲੜ ਫੜਿਆ ਔਰ ਅਸੀਂ ਇਹਨਾਂ ਨੂੰ ਪੂਰਾ ਮਾਣ ਸਤਿਕਾਰ ਵੀ ਮਿਲੇਗਾ ਜੀ, ਇਲਾਕੇ ਦੇ ਕੰਮ ਵੀ ਹੋਣਗੇ। ਜਿਹੜੀਆਂ ਤੁਹਾਡੀਆਂ ਬਹੁਤ ਪੁਰਾਣੀਆਂ ਮੁੱਦੇ ਹੈਗੇ, ਚਾਹੇ ਘੱਗਰ ਦੇ ਪਾਣੀ ਦਾ ਜੀ, ਦੇਖੋ ਪਿਛਲੇ ਸਾਲ ਹੜ੍ਹ ਆਏ ਆ, ਕਿੰਨੀ ਬਰਬਾਦੀ ਹੋਈ ਹੈ, ਉਹਦਾ ਸਥਾਈ ਹੱਲ ਕਰਾਂਗੇ ਜੀ। ਜਿਹੜੇ ਸਾਡੇ ਅੱਠ ਸੌ ਕਰੋੜ ਰੁਪਏ ਰੋਕੇ ਹੋਏ ਆ, ਉਹ ਅਸੀਂ ਜਾ ਕੇ ਲੈ ਕੇ ਆਵਾਂਗੇ। ਮਾਨ ਸਰਕਾਰ ਨੂੰ ਜਿਹੜੇ ਹੈਗੇ ਆ ਉਹ ਹੋਰ ਵਧੀਆ ਹੋਰ ਹਸਪਤਾਲ ਬਣਾਵਾਂਗੇ, ਹੋਰ ਸਕੂਲ ਵਧੀਆ ਕਰਾਂਗੇ, ਬੱਚਿਆਂ ਨੂੰ ਰੁਜ਼ਗਾਰ ਦਿਆਂਗੇ ਤਾਂ ਕਿ ਸਾਡੇ ਬੱਚਿਆਂ ਨੂੰ ਬਾਹਰ ਨਾ ਜਾਣਾ ਪਵੇ। ਲੋਕ ਪੱਖੀ ਜਿਹੜੇ ਕੰਮ ਹੈ, ਲੋਕਾਂ ਦੇ ਖੇਤਾਂ ਤੱਕ ਮਤਲਬ ਪਾਣੀ, ਘਰਾਂ ਤੱਕ ਪੀਣ ਵਾਲਾ ਪਾਣੀ ਚੌਵੀ ਘੰਟੇ ਜੀ, ਔਰ ਖੇਤਾਂ ਤੱਕ ਜਿਹੜਾ ਅਸੀਂ ਨਹਿਰਾਂ ਦਾ ਪਾਣੀ ਪਹੁੰਚਾਵਾਂਗੇ ਜੀ। ਔਰ ਘੱਗਰ ਦਾ ਪਾਣੀ ਸਾਫ਼ ਕਰਕੇ ਉਹਨੂੰ ਅਸੀਂ ਹੌਲੀ ਹੌਲੀ ਦੋ ਚਾਰ ਪੰਜ ਸਾਲ ਦੇ ਵਿੱਚ ਉਹਨੂੰ ਅਸੀਂ ਜਿਹੜਾ ਹੈਗਾ ਇਕੱਲੇ ਇਕੱਲੇ ਖੇਤ ਤੱਕ ਪਹੁੰਚਾਵਾਂਗੇ। ਸਾਨੂੰ ਜ਼ਮੀਨ ਦੇ ਨੀਚੋਂ ਵੀ ਪਾਣੀ ਨਹੀਂ ਕੱਢਣਾ ਪਊਗਾ ਜੀ, ਇੰਨਾ ਪਾਣੀ ਹੈ ਸਾਡੇ ਕੋਲੇ, ਉਹਦੀ ਸਾਂਭ ਸੰਭਾਲ ਠੀਕ ਕਰਾਂਗੇ। ਕਿਸਾਨ ਆਪਣੇ ਹੱਕਾਂ ਲਈ ਲੜਦੇ ਆ ਜੀ, ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਹੋਏਗੀ ਕਿ ਪੰਜਾਬ ਦੇ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕੋ, ਕਿਉਂਕਿ ਜਦੋਂ ਦਿੱਲੀ ਅਸੀਂ ਹੋਵਾਂਗੇ, ਇਸ ਵਾਰੀ ਸਾਡੀ ਸਰਕਾਰ ਇੰਡੀਆ ਗੱਠਜੋੜ ਦੀ ਬਣ ਜਾਣੀ ਆ, ਸਾਡੇ ਮੰਤਰੀ ਵੀ ਬਣਨਗੇ, ਕਿਸੇ ਦੀ ਹਿੰਮਤ ਨਹੀਂ ਹੋਏਗੀ ਜੀ। ਇਹਨਾਂ ਦੇ ਜਿਹੜੀਆਂ ਮੰਗਾਂ ਵਾਸਤੇ ਇਹ ਵਿਚਾਰੇ ਜਾ ਕੇ ਦਿੱਲੀ ਬੈਠੇ ਸੀ, ਸਿੰਘੂ ਬਾਰਡਰ ਤੇ ਬੈਠੇ ਸੀ ਤੇਰਾਂ ਮਹੀਨੇ, ਹੁਣ ਇੱਥੇ ਬੈਠੇ ਹੋਏ ਆ। ਇਹਨਾਂ ਨੂੰ ਅਸੀਂ ਫਸਲਾਂ ਦੀ ਵਾਜਬ ਕੀਮਤ ਐਮ ਐਸ ਪੀ ਦਿਆਂਗੇ, ਬੱਚਿਆਂ ਨੂੰ ਰੁਜ਼ਗਾਰ ਦਿਆਂਗੇ ਅਸੀਂ। ਇਹ ਜਿਹੜਾ ਤੁਹਾਡਾ ਅਗਨੀਵੀਰ ਨਹੀਂ ਹੋਣਗੇ ਜੀ, ਬੱਚਿਆਂ ਨੂੰ ਪੱਕੀਆਂ ਨੌਕਰੀਆਂ, ਪੂਰੀ ਤਨਖਾਹ, ਬਾਅਦ ਵਿੱਚ ਪੈਨਸ਼ਨ ਮਿਲੇਗੀ, ਇਹੋ ਜਿਹੀਆਂ ਨੌਕਰੀਆਂ ਦੇਵਾਂਗੇ ਫੌਜ ਵਿੱਚ ਵੀ ਤੇ ਦੂਜੀਆਂ ਵੀ। ਇਹ ਸਾਰੇ ਕੰਮ ਅਸੀਂ ਕਰਨੇ ਆ ਜੀ, ਮਿਲ ਕੇ ਹੰਭਲਾ ਮਾਰਾਂਗੇ। ਜਿਹੜੇ ਦਲ ਬਦਲੂ ਆ, ਜਿਹਨੂੰ ਚਾਰ ਵਾਰੀ ਐਮਪੀ ਬਣਾਇਆ ਉਹ ਪਾਰਟੀ ਬਦਲ ਗਈ, ਜਿਹਨੂੰ ਇੱਕ ਵਾਰੀ ਐਮਪੀ ਬਣਾਇਆ ਸੀ ਉਹ ਵੀ ਪਾਰਟੀ ਬਦਲ ਗਿਆ। ਇਹ ਜਿਹੜੇ ਦਲ ਬਦਲੂ ਆ, ਇਹਨਾਂ ਨੂੰ ਸਬਕ ਸਿਖਾਉਣ।